ਅਕਾਲ ਜੀ ਸਾਰਿਆਂ ਨੂੰ, raj suit slai channel ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਤੁਹਾਨੂੰ ਦੱਸਾਂਗੇ ਲੇਡੀਜ਼ ਕਮੀਜ਼ ਦੇ ਬੈਕ ਸਾਈਡ ਤੇ ਗੁੰਮ ਜਿਪ ਕਿਵੇਂ ਲਾਉਣੀ ਆ। ਹੁਣ ਆਪਾਂ ਕੀ ਕਰਨਾ, ਪਹਿਲੋਂ ਆਪਾਂ ਮਿਣਤੀ ਕਰਨੀ ਆ ਕਿ ਜਿਪ ਕਿੰਨੀ ਕੁ ਲੰਬਾਈ 'ਚ ਰੱਖਣੀ ਆ। ਆਹ ਵੇਖੋ, 17 ਇੰਚ ਤੇ ਆਪਾਂ ਨਿਸ਼ਾਨੀ ਲਾ ਲੈਣੀ ਆ, 17 ਇੰਚ ਤੇ ਆਪਾਂ ਨਿਸ਼ਾਨੀ ਲਾ ਲੈਣੀ ਆ, ਠੀਕ ਹੈ। ਹੁਣ ਆਪਾਂ ਵੇਖਣਾ ਇੱਥੋਂ ਕਿੰਨੀ ਆ ਗਈ, ਇਹ ਆ ਗਈ ਆਪਣੀ 11 ਇੰਚ। 11 ਇੰਚ ਤੇ ਆਪਾਂ ਨਿਸ਼ਾਨੀ ਲਾ ਲਾਂਗੇ। 11 ਇੰਚ ਤੇ ਆਪਾਂ ਨਿਸ਼ਾਨੀ ਲਾ ਲਈ। ਆ ਵੇਖੋ, ਸੈਂਟਰ ਦੇ ਵਿੱਚ ਆਪਾਂ ਕਮੀਜ਼ ਦਾ ਸੈਂਟਰ ਕੱਢਣਾ, ਕਮੀਜ਼ ਦੇ ਸੈਂਟਰ ਦੇ ਵਿੱਚ ਆਪਾਂ ਇੱਕ ਨਿਸ਼ਾਨ ਲਾ ਲਾਂਗੇ, ਠੀਕ ਹੈ। ਆ ਵੇਖੋ, ਆਪਾਂ ਨਿਸ਼ਾਨ ਡਾਰਕ ਕਰਕੇ ਤੁਹਾਨੂੰ ਵਿਖਾਉਂਦੇ ਆ। ਆ ਵੇਖੋ, ਨਿਸ਼ਾਨ ਲੱਗ ਗਿਆ। ਹੁਣ ਕੀ ਕਰਨਾ, ਆ ਲਈ ਆਪਾਂ 11 ਇੰਚ ਪੱਟੀ, ਇਹਨਾਂ ਨੂੰ ਆਪਾਂ ਚਾਰੇ ਪਾਸਿਆਂ ਤੋਂ ਫੋਲਡ ਕਰ ਲਿਆ। ਹੁਣ ਆਪਾਂ ਇਹਨੂੰ ਇਧਰੋਂ ਫੋਲਡ ਕਰਕੇ ਤੇ ਆਪਾਂ ਸੈਂਟਰ 'ਚ ਇੱਕ ਨਿਸ਼ਾਨੀ ਲਾ ਲਾਂਗੇ। ਹੁਣ ਆਪਾਂ ਤੁਹਾਨੂੰ ਸੀਨ ਲਾ ਕੇ ਦੱਸਾਂਗੇ। ਆ ਵੇਖੋ, ਇਹਦੇ ਬਰਾਬਰ ਰੱਖ ਕੇ ਆਪਾਂ ਥੋੜ੍ਹਾ ਜਿਹਾ ਉੱਪਰ ਵੀ ਕਰ ਸਕਦੇ ਆਪਾਂ, ਹਲਕਾ ਜਿਹਾ ਉੱਪਰ ਕਰ ਦਿਓ। ਤੇ ਆਹ ਵੇਖੋ, ਨਿਸ਼ਾਨੀ ਲੱਗੀ ਜਿੱਥੇ, ਨਿਸ਼ਾਨੀ ਨਾਲ ਨਿਸ਼ਾਨੀ ਆਪਾਂ ਬਿਲਕੁਲ ਮਿਲਾ ਦਾਂਗੇ। ਹੁਣ ਆਪਾਂ ਇੱਕ ਵਾਰੀ ਸੈਂਟਰ ਦੇ ਵਿੱਚ ਕੱਚੀ ਸੀਣ ਮਾਰ ਦੇਣੀ ਹੈ, ਕੱਚੀ ਸਿਲਾਈ ਲਗਾਵਾਂਗੇ ਆਪਾਂ ਸੈਂਟਰ 'ਚ। ਇਹ ਧਿਆਨ ਰੱਖਣਾ ਕਿ ਬਿਲਕੁਲ ਆਪਣੀ ਸੀਣ ਸੈਂਟਰ 'ਚ ਆਵੇ। ਆਹ ਵੇਖੋ, ਇਹ ਅੱਗੇ ਹੁਣ ਆਪਾਂ ਇਹ ਕੱਚੀ ਸੀਣ ਲਾ ਲਈ। ਹੁਣ ਆਪਾਂ ਕੀ ਕਰਨਾ, ਇੱਕ ਇੱਕ ਪੁਆਇੰਟ ਦਾ ਆਪਾਂ ਇੱਕ ਇੱਧਰ ਸੀਣ ਲਾ ਦੇਣੀ, ਇੱਕ ਇੱਧਰਲੇ ਪਾਸੇ ਸੀਣ ਦੇ ਇੱਧਰਲੇ ਪਾਸੇ ਇੱਕ ਇੱਕ ਹਾਫ ਪੈਰ ਇੰਨੀ ਨਹੀਂ ਆਪਾਂ ਇੱਕ ਸੀਣ ਲਾ ਲਾਂਗੇ।
ਹੁਣ ਆਪਾਂ ਇੱਧਰ ਵੀ ਸੀਨ ਐਵੇਂ ਹੀ ਹਾਫ ਲਾ ਲਾਂਗੇ। ਇੱਕ ਇੱਕ ਪੁਆਇੰਟ ਲਾ ਲਓ, ਇੱਕ ਇੱਕ ਪੁਆਇੰਟ ਆਪਾਂ ਵੀ ਸੀਨ ਲਾ ਲਾਂਗੇ। ਕੱਪੜਾ ਸਿੱਧਾ, ਕਮੀਜ਼ ਦਾ ਆਪਾਂ ਕੱਪੜਾ ਸਿੱਧਾ ਰੱਖਾਂਗੇ ਤੇ ਪੱਟੀ ਨੂੰ ਪੁੱਠੀ ਰੱਖਾਂਗੇ। ਹੁਣ ਆਪਾਂ ਕੀ ਕਰਨਾ, ਜਿਹੜੀ ਸੈਂਟਰ 'ਚ ਸੀਣ ਮਾਰੀ ਆ, ਵੇਖੋ, ਜਿਹੜੀ ਆਪਾਂ ਸੈਂਟਰ 'ਚ ਸੀਣ ਲਾਈ ਸੀ, ਉਹ ਤੋਂ ਆਪਾਂ ਕਟਾਈ ਕਰ ਦਾਂਗੇ। ਹੁਣ ਆਪਾਂ ਤੁਹਾਨੂੰ ਆਹ ਵੇਖੋ, ਇੰਜ ਸਿੱਧੀ ਆਪਾਂ ਕਰ ਲੈਣੀ ਦੋਨਾਂ ਪਾਸਿਆਂ ਤੋਂ। ਆਹ ਵੇਖੋ, ਪ੍ਰੈਸ ਨਾਲ ਆਪਾਂ ਤੁਹਾਨੂੰ ਪੱਧਰੀ ਕਰਕੇ ਦੱਸਦੇ ਹਾਂ ਆਪਾਂ ਤੁਹਾਨੂੰ ਜਿਪ ਕਿਵੇਂ ਲਾਉਣੀ ਆ। ਆਹ ਵੇਖੋ, ਆਹ ਵੇਖੋ, ਆਪਾਂ ਕੋਲ ਜਿਪ ਆ, ਇਹ ਆਪਾਂ ਸਿੱਧਾ ਪਾਸਾ ਹੀ ਰੱਖਾਂਗੇ। ਆਹ ਵੇਖੋ, ਇਹਨੂੰ ਖੋਲ ਦੇਣਾ ਆ, ਲੌਕ ਤੋਂ ਥੱਲੇ ਆਪਾਂ ਐਵੇਂ ਹੀ ਰੱਖ ਲੈਣਾ ਇੰਝ ਹੀ। ਸਿੰਗਲ ਪੈਰ ਲਾਉਣ ਦੀ ਵੀ ਲੋੜ ਨਹੀਂ ਆਪਾਂ ਨੂੰ ਪੈਣੀ। ਆਹ ਵੇਖੋ, ਆਪਾਂ ਇੰਝ ਹੀ ਆ ਇੱਕ ਇੱਕ ਪੈਰ ਦੀ ਦੋ ਦੋ ਤਿੰਨ ਤਿੰਨ ਪੁਆਇੰਟ ਆਪਾਂ ਸਾਈਡ ਤੇ ਸੀਣ ਮਾਰਾਂਗੇ, ਬਿਲਕੁਲ ਨਾਲ ਨਹੀਂ ਮਾਰਨੀ। ਆਹ ਵੇਖੋ, ਆਹ ਵੇਖੋ, ਵੇਖੋ, ਹੁਣ ਆਪਾਂ ਲੋਕ ਨੂੰ ਕਰ ਲਾਂਗੇ ਉੱਪਰ, ਲੋਕ ਨੂੰ ਆਪਾਂ ਉੱਪਰ ਕਰ ਲਾਂਗੇ। ਹੁਣ ਕੀ ਕਰਨਾ, ਇਹ ਆ ਗਿਆ ਆਪਣਾ ਕੱਟ, ਇਹ ਆ ਗਿਆ ਆਪਣਾ ਕੱਟ। ਜਿੰਨੇ 2 ਪੁਆਇੰਟ ਇੱਧਰ ਆ, 2 ਪੁਆਇੰਟ ਤੇ ਇੰਨੇ ਆਪਾਂ ਇੱਧਰ ਰੱਖਾਂਗੇ ਤੇ ਇਹਨੂੰ ਆਪਾਂ ਜਿਪ ਨੂੰ ਘੁਮਾ ਲਾਂਗੇ। ਆਹ ਵੇਖੋ, ਆਪਾਂ ਇੱਥੋਂ ਬਿਲਕੁਲ ਸੈੱਟ ਕਰਨਾ ਤਾਂ ਕਿ ਇਹਦੇ ਵਿੱਚ ਨਾ ਝੋਲ ਨਾ ਆਵੇ। ਆਹ ਵੇਖੋ, ਹੁਣ ਆਪਾਂ ਇੱਧਰ ਘੁਮਾ ਲੈਣਾ। ਇਹ ਵੀ ਆਪਾਂ ਇੱਦਾਂ ਹੀ ਸੀਨ ਲਾਉਂਦੇ ਜਾਣਾ।
ਫਿਰ ਆਪਾਂ ਜਿਪ ਠਾਂ ਕਰਕੇ ਵੇਖੋ, ਆਪਾਂ ਨੀਚੇ ਕਰਕੇ ਬਾਕੀ ਦੀ ਸੀਨ ਆਪਾਂ ਆਹ ਵੇਖੋ, ਆਪਣੀ ਲੱਗ ਗਈ ਜਿਪ। ਆਹ ਵੇਖੋ, ਇੱਥੇ ਸੀਨ ਲਾ ਦਾਂਗੇ। ਲੋਕ ਨੂੰ ਆਪਾਂ ਥੱਲੇ ਕਰਕੇ ਵੇਖ, ਇਹ ਆਪਣੀ ਲੱਗ ਗਈ ਜਿਪ। ਦੇਖੋ, ਬੜਾ ਸੌਖਾ ਤਰੀਕਾ ਹੈ ਆਪਾਂ। ਇਹ ਆਪਣੀ ਜਿਪ ਲੱਗ ਗਈ ਜੀ।